ਹੈਲੋ ਫਰੈਂਡਸ, ਅੱਜ ਆਪਾਂ ਬਣਾਉਣ ਲੱਗੇ ਹਾਂ ਸਾਬੂਦਾਣੇ ਦੀ ਖੀਰ। ਰੈਸਪੀ ਅੱਛੀ ਲੱਗੀ ਤਾਂ ਸਾਡੇ ਚੈਨਲ ਨੂੰ ਸਪੋਰਟ ਕਰਨਾ ਤੇ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਦਬਾ ਦੇਣਾ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਹੈਲੋ ਫਰੈਂਡਸ, ਅੱਜ ਆਪਾਂ ਬਣਾਉਣ ਲੱਗੇ ਹਾਂ ਸਾਬੂਦਾਣੇ ਦੀ ਖੀਰ। ਉਸ ਵਾਸਤੇ ਆਪਾਂ ਇੱਕ ਕਟੋਰੀ ਸਾਬੂਦਾਣੇ ਦੀ ਲਈ ਸੀ ਤੇ ਇਹਨੂੰ ਘੰਟਾ ਪਹਿਲਾਂ ਸੋਕ ਕਰਕੇ ਲੈ ਚੁੱਕੇ ਹਾਂ ਆਪਾਂ ਤੇ ਹੁਣ ਆਪਾਂ ਮਿਲਕ ਬੋਇਲ ਕਰਾਂਗੇ। ਇਹ ਪਾਣੀ ਕੱਢ ਦੇਣਾ। 2 ਗਲਾਸ ਦੁੱਧ ਦੇ ਪਾਉਣੇ ਆਪਾਂ ਨੇ ਇਹਦੇ ਵਿੱਚ। ਇੱਕ ਕਟੋਰੀ ਸਾਬੂਦਾਨਾ ਹੈ ਤੇ 2 ਗਲਾਸ ਦੁੱਧ ਦੇ ਪਾ ਲਓ ਇਹ 'ਚ। ਇਹ ਆਪਣੇ ਕੋਲ ਫੁੱਲ ਕਰੀਮ ਦੁੱਧ ਹੈ, ਇਹਦੇ ਆਪਾਂ ਨੇ 2 ਗਲਾਸ ਲਏ ਆ। ਇਹਨੂੰ ਚੰਗੀ ਤਰ੍ਹਾਂ ਬੋਇਲ ਹੋਣ ਦਿਓ ਇੱਕ ਉਬਾਲਾ ਆਉਣ ਤੱਕ, ਫਿਰ ਆਪਾਂ ਸਾਬੂਦਾਨਾ ਪਾਵਾਂਗੇ ਵਿੱਚ ਇਹਦੇ। ਦੁੱਧ ਨੂੰ ਆਪਣੇ ਉਬਾਲਾ ਆ ਚੁੱਕਿਆ ਹੁਣ ਤੇ ਹੁਣ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ ਜੋ ਆਪਾਂ ਸਾਬੂਦਾਨਾ ਲਿਆ ਸੀ, ਆਪਾਂ ਐਡ ਕਰਨਾ ਇਹ 'ਚ ਸਾਬੂਦਾਨਾ। ਹੁਣ ਇਹਨੂੰ ਹਿਲਾਉਂਦੇ ਰਹਿਣਾ ਆਪਾਂ ਨੇ ਜਿੰਨਾ ਚਿਰ ਖੀਰ ਬਣਦੀ ਨਹੀਂ, ਉਹਨੂੰ ਹਿਲਾਈ ਚੱਲੋ। ਉਸ ਤੋਂ ਬਾਅਦ ਆਪਾਂ ਦਿਖਾਵਾਂਗੇ ਤੁਹਾਨੂੰ। ਦੇਖੋ, ਹੁਣ ਇਹਨੂੰ ਆਪਾਂ ਨੇ ਉਦੋਂ ਤੱਕ ਪਕਾਉਣਾ ਜਦ ਤੱਕ ਇਹ ਗਾੜਾ ਨਹੀਂ ਹੋ ਜਾਂਦਾ। ਇਹਨੂੰ ਗਾੜੀ ਕਰਨੀ ਹੈ ਪੂਰੀ ਚੰਗੀ ਤਰ੍ਹਾਂ। ਦੇਖੋ ਫਰੈਂਡਸ, ਇਹ ਹੁਣ ਆਪਣੀ ਥੋੜ੍ਹੀ ਥੋੜ੍ਹੀ ਗਾੜੀ ਹੋਣ ਲੱਗ ਗਈ ਹੈਗੀ ਤੇ ਇਹਨੂੰ ਥੋੜ੍ਹੀ ਜਿਹੀ ਗਾੜੀ ਹੋਰ ਕਰਨਾ, ਜ਼ਿਆਦਾ ਸੁਕਾਉਣਾ ਨਹੀਂ ਹੈ। ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ, ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਪਾ ਸਕਦੇ ਹੋ। ਇੱਕ ਆਪਾਂ ਨੇ ਇਹਦੇ ਵਿੱਚ ਐਡ ਕਰਨਾਗਾ ਇਲਾਇਚੀ ਪਾਊਡਰ। ਇਹ ਅਸੀਂ ਥੋੜ੍ਹਾ ਜਿਹਾ ਮੈਸ਼ ਕਰਕੇ ਲੈਤਾ ਹੈ। ਤੁਸੀਂ ਚਾਹੇ ਮਤਲਬ ਕਿ ਪੂਰੀ ਫੁੱਲ ਪਾਉਣੀ ਤਾਂ ਫੁੱਲ ਇਲਾਇਚੀ ਪਾ ਲਓ, ਨਹੀਂ ਤਾਂ ਪਾਊਡਰ ਪਾਉਣਾ ਤਾਂ ਪਾਊਡਰ ਪਾ ਲਓ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਡਰਾਈ ਫਰੂਟਸ। ਖੀਰ ਬਣ ਕੇ ਹੁਣ ਰੈਡੀ ਹੈ ਇਹ। ਰੈਸਪੀ ਅੱਛੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦੇਣਾ।